ਤੇ ਇੱਕ ਇੱਥੇ ਆ ਆ ਚਿੱਟਾ ਨਿਸ਼ਾਨ ਦੀਦਾ ਆ ਰਿਹਾ, ਆਹ ਵਾਲਾ ਨਾ, ਇੱਥੇ ਕਿਤੇ ਪਤਾ ਨਹੀਂ ਡੈਂਟ ਪੈ ਗਿਆ। ਤਿੰਨ ਤਿੰਨ ਕੁ ਦੂਜੇ ਪਰਲੇ ਪਾਸੇ ਦਿਖਾਉਣਾ, ਤਿੰਨ ਕੁ ਉੱਧਰ ਆ ਰਹੇ, ਤਿੰਨ ਡੈਂਟ ਆ ਪਾ ਤੇ ਇਹਨਾਂ ਨੇ।
ਲੈ ਟੱਚ ਕਰਦੀ ਨਾਲ। ਜੋਗਿੰਦਰ, ਹੋਰ ਕੇ ਨਾ ਪੱਤੀਆਂ ਬਣਾ ਦੀ ਜਾਂਦਾ ਜਾਊਗਾ ਬਣਾ ਪੱਤੀਆਂ ਬਣਾ ਹੀ ਦੇਣ। ਆ ਨੇੜੇ ਆ ਕੇ ਦੇਖ।
ਹਾਂ, ਇਧਰੋਂ ਲੱਗਦੀ ਹੈ ਥੱਲੇ, ਇਧਰੋਂ ਥੱਲੇ ਲੱਗਦੀ ਲੱਗਦੀ ਹੈ ਇੱਧਰ ਥੱਲੇ। ਹਾਂ,
ਥੋੜਾ ਜਿਹਾ ਜੰਗਲਾ ਹੋਰ ਪਿੱਛੇ ਹੋ ਜਾਊਗਾ।
ਪਿੱਛੇ ਕਰਦੇ, ਪਿੱਛੇ ਦਾ ਫਿਰ ਆਪੇ ਆ ਜਾਣਾ।
ਯਾਰ ਇੱਥੇ ਪੱਤੀਆਂ।
ਇੱਥੇ ਆਏ ਆ ਬਾਈ ਕੋਲੇ, ਰਾਣਾ ਮੋਗਾ, ਠੀਕ ਹੈ। ਤੇ ਇੱਥੇ ਕੈਰੀਅਰ ਹੀ ਬਣਦੇ ਆ ਤੇ ਗੱਡੀਆਂ ਨਵੀਆਂ ਢੇੜ ਦਿੰਦੇ ਆ। ਆਪਣਾ ਕੈਰੀਅਰ ਆ ਰੈਡੀ ਪਿਆ ਇੱਥੇ, ਆਪਾਂ ਕੈਰੀਅਰ ਲਵਾਉਣ ਆਏ ਆ ਇੱਥੇ, ਰੈਡੀ ਆ ਕੈਰੀਅਰ। ਥੋੜਾ ਵੱਡਾ ਬਣਦਾ ਵਾ, ਆਪਾਂ ਨੂੰ ਇਸ ਬਾਰੇ ਕੋਈ ਨੌਲੇਜ ਨਹੀਂ ਗੀ। ਤੇ ਇੱਥੇ ਕੋਈ ਨਾ ਕੋਈ ਨਾਮ ਲਿਖਿਆ ਜਾਂਦਾ ਨਾ, ਕੋਈ ਨੰਬਰ ਲਿਖਿਆ ਜਾਂਦਾ, ਉਸ ਤੇ ਜਗ੍ਹਾ ਦਿੱਤੀ ਵੀ ਆ। ਤੇ ਬਾਕੀ ਆਹ ਵੀ ਨਟ ਦਿੱਤੇ ਵੇ ਇੱਥੇ ਕਸੇ, ਪਤਾ ਨਹੀਂ ਕੀ ਹਿਸਾਬ ਹੁੰਦਾ, ਕਿਵੇਂ ਕਸਿਆ ਜਾਂਦਾ। ਪੱਤੀਆਂ ਹੁੰਦੀਆਂ, ਪੱਤੀਆਂ ਆਪਣੇ ਪਿੱਲਰ ਤੇ ਗੱਡੀ ਦੇ ਕਸੇ ਜਾਂਦੀਆਂ। ਤੇ ਬਾਕੀ ਵੇਖਦੇ ਹਾਂ ਕਦੋਂ ਰੈਡੀ ਤਾਂ ਹੈਗਾ। ਤੇ ਗੱਡੀ ਕਹਿੰਦੇ ਕੋਲੇ ਲਿਆਓ ਤੇ ਫਿਰ ਕੱਸਦੇ ਹਾਂ। ਗੱਡੀ ਲਿਆਈਏ, ਗੱਲ ਕਰੀਏ। ਟਾਈਮ ਵੀ ਉਹਨਾਂ ਕੀ ਆਪਣੇ ਕੋਲੇ। ਕਾਫੀ ਲੰਬਾ ਚੌੜਾ ਕੰਮ ਆ ਬਾਈ ਦਾ। ਇੱਧਰ ਆਹ ਕੈਰੀਅਰ ਇੱਕ ਬਾਈ ਰੈਡੀ ਕਰੀ ਜਾਂਦਾ, ਐਂ ਬਣਦਾ ਪੇਂਟ ਪੂੰਟ ਕਰਕੇ। ਆਹ ਪੱਤੀਆਂ ਮਹਿੰਗੀਆਂ ਇੱਥੋਂ ਕਰ ਦਿੰਦੇ ਆ। ਓਕੇ, ਹੋਰ ਹੈ ਨਾ, ਤਾਂ ਕਰਕੇ ਹਨਾ ਮੁੰਡਾ ਤਾਮ ਜਾਮ ਚੱਲੀ ਜਾਂਦਾ। ਕੱਲ ਇਹਨਾਂ ਨੇ ਪਰਸੋਂ ਜਦੋਂ ਆਇਆ ਸੀਗਾ, ਆਹ ਨਿਸ਼ਾਨ ਦੇਖਦੇ ਹੋ, ਆਹ ਵਾਲਾ, ਇਹ ਖੜ੍ਹ ਦੇਖੋ, ਆਹ ਵਾਲਾ, ਆਹ ਵਾਲਾ, ਆਹ ਵਾਲੇ ਨਿਸ਼ਾਨ, ਇਹ ਪਿਛਲੀ ਵਾਰੀ ਜਦੋਂ ਆਇਆ ਸੀ ਨਾ ਉਦੋਂ, ਤੇ ਉਦੋਂ ਮੈਂ ਕਿਹਾ ਸੀ ਯਾਰ ਹਜੇ ਰਹਿਣ ਦਿਓ ਤੁਸੀਂ, ਮੈਂ ਫੇਰ ਆਊਂਗਾ, ਫੇਰ ਲਵਾ ਕੇ ਜਾਊਂਗਾ। ਤੇ ਇੱਥੇ ਇਹਨਾਂ ਨੇ ਤਿੰਨ ਡੈਂਟ ਪਾਏ ਸੀ, ਆਵੇ ਆਹ ਦੇ ਦੇ ਕਲਮਾਂ ਲਾਤੀਆਂ ਸੀਗੀਆਂ, ਆਹ ਤਾਂ ਹਾਲ ਕੀਤਾ ਸੀਗਾ। ਹੁਣ ਅੱਜ ਵੇਖਦੇ ਹਾਂ ਕੀ ਬਣਦਾ, ਕਿਉਂਕਿ ਮੈਂ ਕਿਸੇ ਹੋਰ ਤੋਂ ਪਤਾ ਕੀਤਾ ਵੀ ਕਿੰਨਾ ਟਾਈਮ ਲੱਗੂਗਾ ਇਹ ਕੈਰੀਅਰ ਦਾ। ਹਰੇਕ ਕਹੀ ਜਾਂਦਾ ਹਫਤਾ ਹਫਤਾ ਹਫਤਾ, ਹੁਣ ਇੰਨਾ ਟਾਈਮ ਹੈ ਨਹੀਂ ਯਾਰ, ਕੰਮ ਬੜਾ ਜਾਈ ਜਾਂਦਾ। ਤੇ ਅੱਜ ਫਿਰ ਦੁਬਾਰਾ ਇਸੇ ਤੋਂ ਲਵਾ ਕੇ ਵੇਖਦੇ ਹਾਂ, ਰਾਣੇ ਤੋਂ ਪੁੱਛਦੇ ਹਾਂ ਕਿੱਥੇ ਆ।
ਹੁਣ ਇਹਨਾਂ ਨੇ ਲਾਇਆ ਕੈਰੀਅਰ ਤੇ ਹੁਣ ਇੰਨੀ ਇੰਨੀ ਵਿੱਥ ਪੈਂਦੀ ਆ, ਅੱਗੇ ਇੰਨੀ ਵਿੱਥ ਹੀ ਨਹੀਂ ਹੈਗੀ ਸੀਗੀ ਇਹਦੇ 'ਚ, ਤੇ ਹੁਣ ਪੂਰਾ ਪੂਰਾ ਆਇਆ। ਮਤਲਬ ਤੁਹਾਨੂੰ ਦਿਖਾਉਣਾ ਇੱਕ ਮਿੰਟ। ਉਹ ਬੱਲੇ। ਤੇ ਆਹ ਜਮਾਂ ਜਮਾਂ ਕੀ ਹੈ, ਜਿਹੜੀ ਆਹ ਪੱਟੀ ਹੈ ਨਾ, ਆਹ ਪੱਟੀ ਇਹਦੇ ਉੱਪਰ ਉੱਪਰ ਲੱਗ ਜਾਂਦਾ ਜਮਾਂ ਹੀ। ਹੁਣ ਨਾਲ ਤਾਂ ਕਿਤੇ ਵੀ ਟੱਚ ਕਰਦਾ, ਬਸ ਆਹ ਕੱਲ੍ਹ ਜਿਹੜੇ ਨੇ ਉੱਦਣ ਪਤਾ ਨਹੀਂ ਕਿਹੜੀ ਚੀਜ਼ ਨੇ ਨਿਸ਼ਾਨ ਪਾਏ ਇੱਥੇ। ਤੇ ਪੱਤੀਆਂ ਦੀ ਸੈਟਿੰਗ ਬਾਈ ਕਰੀ ਜਾਂਦਾ ਵੀ ਕਿਵੇਂ ਪਊਗੀ ਬਾਈ। ਦੂਜੇ ਦੂਜੇ ਉਵੇਂ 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 ਨਹੀਂ ਬਈ, ਇੱਥੋਂ ਪਾਉਣੀ ਆ, ਇੱਥੇ ਇੱਥੇ ਵਿੱਥ ਬਹੁਤ ਆਉਂਦੀ ਇੱਧਰਲੇ ਪਾਸੇ ਨਾ।
ਥੋੜੀ। ਹਾਂ ਹੂੰ
ਹੈਂ ਬਾਈ ਨੂੰ ਬਾਹਲਾ ਪਤਾ ਉੱਧਰੋਂ। ਬਾਈ ਇਹਦੀ ਹਾਈਟ ਹੋਰ ਉੱਪਰ ਨਹੀਂ ਹੋਣੀ ਸੀਗੀ, ਇੱਥੇ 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 ਫਿੱਟ ਆਊਗਾ ਇਹ, ਇੱਥੇ ਫਿੱਟ ਆਊਗਾ ਵੀ। ਜਿਵੇਂ ਕਰੋ ਵੀ ਮੈਂ ਕੀ ਕਹਿਣ ਲੱਗਾ ਸੀਗਾ ਯਾਰ, ਵੀ ਨਟ ਇਹਦੇ ਜਮਾਂ ਹੀ ਵਿੱਥ ਥੋੜ੍ਹੀ ਰਹਿ ਜਾਂਦੀ ਆ।
ਇਹ ਆ ਬੰਦ ਬੰਦ ਲੱਗੇ ਇਹ ਆ ਬੰਦ ਪੰਗਾ ਜਿਹੜਾ ਲਾ
ਹੈਂ ਆਹ ਵਾਲਾ, ਅੱਛਾ ਇਹਦੇ ਕਰਕੇ ਇੰਨਾ ਇੰਨਾ ਰੱਖਣਾ ਪੈਂਦਾ। ਅੱਛਾ
ਜਗ੍ਹਾ ਦੇ ਦੋ ਲਾ ਵੜਦਾ ਵੜ ਦੇ।
ਸਾਰੀਆਂ ਵੜਨੀ ਪੈਣੀ ਇੱਕ ਇੰਨੀ ਵੇਖ ਦਾ ਕੋਈ ਗੱਲ ਨਹੀਂ,
ਨਹੀਂ ਨਹੀਂ ਨਹੀਂ, ਮੈਂ ਤਾਂ ਬੰਦ ਕਰਾਂਗੇ।
ਇੱਥੇ ਬੰਦ ਕਰਨੀ। ਟੇਪ ਲਿਆਂਦੀ ਪਈ ਆ, ਟੇਪ ਲਾਉਣੀ ਪਈ। ਠੀਕ ਆ,
ਲਾ ਟੇਪ ਇੱਥੇ ਲਾ ਦੇ ਮੇਰੇ ਸਾਹਮਣੇ।
ਮੈਨੂੰ ਯਾਰ ਲਾਉਣੀ ਨਹੀਂ ਆਉਂਦੀ ਗੀ।
ਲੈ ਮੈਂ ਲਾ ਦੇਣਾ।
ਆਹ ਵੀ ਪਈ ਟੇਪ। ਠੀਕ ਆ ਬਈ, ਠੀਕ ਆ। ਹੁਣ ਚਲੋ ਜਿਹੜੇ ਆਹ ਦੋ ਤਿੰਨ ਡੈਂਟ ਜੇ ਪਏ ਆ, ਫਿਰ ਇਹਦਾ ਕਰਾਂਗੇ ਕੋਈ ਬਾਅਦ ਚੋਂ ਹੱਲ। ਤੇ ਨਵੀਂ ਗੱਡੀ ਆ, ਫਿਰ ਹੁਣ ਕੀਤਾ ਕੀ ਜਾਵੇ, ਕੰਮ ਵੀ ਕਰਨਾ। ਐਡੇ ਐਡੇ ਪੇਜ ਲੱਗਦੇ ਬਈ, ਆਹ ਪੇਜ ਲੱਗਦੇ ਆ
ਆ ਇਹ ਲਾ ਦੇਣਾ।
ਛੋਟੇ। ਕੀ ਅਜੇ ਲਾ ਕੇ ਵੇਖਦੇ ਪਏ ਹੋ?
ਇਹ ਲਾ ਕੇ ਵੇਖ ਰਹੇ ਹਾਂ, ਲੱਗ ਗਏ ਜਿਹੜੇ ਲੱਗ ਗਏ ਉਹ ਸੌਖੇ ਪਾ ਦਿਆਂਗੇ।
ਅੱਛਾ ਕਿਸੇ ਗਏ, ਓਕੇ ਹੋ ਗਿਆ, ਪੱਤੀਆਂ ਲੱਗ ਗਈਆਂ। ਠੀਕ ਹੈ, ਤੇ ਆ ਪੱਤੀਆਂ ਲੱਗ ਗਈਆਂ, ਨਟ ਕਸੀ ਜਾਂਦੇ ਬਸ, ਤੇ ਨਟ ਕੱਸ ਕੇ ਤੇ ਓਕੇ ਹੋ ਜਾਊਗੀ। ਪਰ ਜਦੋਂ ਦਿਖਾਉਣਾ ਦੁਬਾਰਾ ਫੇਰ ਬਾਈ ਦਾ।
ਕਸੇ ਗਿਆ ਬਈ ਆ ਥੱਲੋਂ ਨਟ ਜੇ ਪੂਰੇ ਪੂਰੇ ਲੱਗੇ। ਵੈਸੇ ਤਾਂ ਇਹਦੀ ਸੇਫਟੀ ਬਹੁਤ ਹੈ ਇਹਦੀ ਇਹਦੀ ਇੱਕ ਪਾਸੋਂ ਵੀ ਹੁਣ ਇਹ ਜਾਂਦਾ ਕਿਤੇ ਨਹੀਂਗਾ, ਤੇ ਐਂ ਕਰਕੇ ਕਸੇ ਜਾਂਦੇ ਇਹ। ਕੱਪੜਾ ਮਾਰ ਦਈਏ ਹੈਂ। ਥੱਲੇ ਟੇਪ ਜੀ ਤਾਂ ਇੱਕ ਵਾਰੀ ਟੈਂਪਰੇਰੀ ਜੀ ਲਵਾ ਲਈ ਆ ਮੈਂ, ਠੀਕ ਹੈ, ਬਾਕੀ ਬਾਅਦ ਚ ਲਵਾ ਲਾਂਗੇ। ਇੱਥੇ ਹੁਣ ਨਾਮ ਨੂੰ ਲਿਖੇ ਜਾਣਗੇ, ਕੀ ਲਿਖਾਵਾਂ ਕੀ ਨਹੀਂ। ਤੇ ਆਹ ਕਸੇ ਗਏ, ਠੀਕ ਹੈ, ਆਹ ਕਸੇ ਗਏ। ਚਲੋ ਜੀ, ਆਹ ਕੰਪਲੀਟ ਹੋ ਗਿਆ। ਹੁਣ ਬਾਈ ਨਾਲ ਕਰਦੇ ਹਾਂ ਗੱਲ ਵੀ ਕਿੰਨੇ ਦਾ ਲੱਗਿਆ ਭਾਈ, ਤੁਹਾਨੂੰ ਦੱਸਦੇ ਹਾਂ ਰੇਟ। ਬਾਈ ਵੈਸੇ ਪੈਂਹਠ ਸੌ ਕਹਿੰਦਾ ਸੀ, ਬਾਕੀ ਦੇਖਦੇ ਹਾਂ ਕਿੰਨੇ ਲੈਂਦੇ, ਕਿਉਂਕਿ ਹੁਣ ਤੁਰੇ ਜਾਂਦੇ ਗੱਡੀ ਦੀ ਕਿਵੇਂ ਲੱਗਦੀ ਹੈ ਇਹ ਤਾਂ ਨਹੀਂ ਮੈਂ ਦੱਸ ਸਕਦਾ ਗਾ, ਹੁਣ ਇਹ ਬਾਅਦ 'ਚੋਂ ਦਿਖਾਊਂਗਾ। ਫਿਲਹਾਲ ਮੈਂ ਇੱਥੋਂ ਗੱਡੀ ਕੰਪਲੀਟ ਕਰਕੇ ਤੇ ਚੱਲੇ ਹਾਂ, ਤੁਰ ਪਏ ਇੱਥੋਂ। ਤੇ ਬਾਈ ਨੇ ਯਾਰ ਪੈਸੇ ਨਹੀਂ ਘਟਾਏ ਗਏ ਹੈਂ, ਪੈਸੇ ਬਸ ਥੋੜ੍ਹੇ ਜਿਹੇ ਘਟਾਏ ਆ, ਛੇ ਵੀ ਨਹੀਂ ਲਿਆ ਤੇ ਪੈਂਹਠ ਸੌ ਵੀ ਨਹੀਂ ਲਿਆ, ਬਸ ਇਹ ਸਾਲੋ ਵਿੱਚ ਵਿਚਾਲਾ ਜਿਹਾ ਕਰ ਲਿਆ। ਤੇ ਬਾਕੀ ਲੱਗ ਗਿਆ ਕੈਰੀਅਰ। ਹੁਣ ਇਹ ਤੁਰੀ ਜਾਂਦੀ ਕਿਹੋ ਜਿਹੀ ਲੱਗਦੀ, ਡਰੋਨ ਵੀ ਹੈ ਨਹੀਂ ਆਪਣੇ ਕੋਲੇ, ਉਹਦੇ ਨਾਲ ਪਤਾ ਲੱਗ ਜਾਊਗਾ। ਚੱਲ ਕੋਈ ਗੱਲ ਨਹੀਂ, ਇੰਨਾ ਤਾਂ ਆਈਡੀਆ ਲੱਗ ਹੀ ਜਾਂਦਾ। ਹੋ ਗਿਆ ਕੰਪਲੀਟ ਕੰਮ ਤੇ ਚਲੋ ਹੁਣ ਇਹ ਟੈਨਸ਼ਨ ਫ੍ਰੀ ਹੋ ਗਈ ਆ। ਵੈਸੇ ਹੁਣ ਜਾ ਕੇ ਸਾਡੇ ਵਾਲੀ ਗੱਡੀ ਦਾ ਥੋੜ੍ਹਾ ਜਿਹਾ ਸੈੱਟ ਆਇਆ ਕੈਰੀਅਰ, ਕਿਉਂਕਿ ਜਿਹੜੀ ਕੱਲ੍ਹ ਗੱਡੀ ਪਰਸੋਂ ਮੈਂ ਆਇਆ ਸੀ ਨਾ, ਪਰਸੋਂ ਦੋ ਬਣਦੇ ਪਏ ਸੀਗੇ, ਤੇ ਪਰਸੋਂ ਕੀ ਸੀਗਾ ਕਿ ਜਿਹੜਾ ਦੂਜੀ ਗੱਡੀ ਦਾ ਲਾਇਆ ਨਾ ਇਹਨਾਂ ਨੂੰ, ਉਹਦੇ 'ਚ ਵੀ ਨਟ ਨੁਟ ਦਾ ਕੋਈ ਇਸ਼ੂ ਸੀਗਾ। ਚਲੋ ਉਹ ਹੁਣ ਹਾਂ ਮੇਰੇ ਵਾਲੀ ਗੱਡੀ 'ਤੇ ਜਾ ਕੇ ਹੁਣ ਜਿਹੜਾ ਸੈੱਟ ਹੋ ਗਿਆ, ਹੁਣ ਇਹ ਪੂਰਾ ਪੂਰਾ ਫਿੱਟ ਆਉਂਦਾ ਕਹਿਣ ਦਾ ਮਤਲਬ, ਤੇ ਹੁਣ ਕੋਈ ਦਿੱਕਤ ਨਹੀਂ ਹੈਗੀ। ਕਿ ਪਹਿਲਾਂ ਸਾਂਚਾ ਹੀ ਨਹੀਂ ਇਹਨਾਂ ਕੋਲ ਤਿਆਰ ਸੀ, ਉਹ ਪਹਿਲੇ ਸਾਂਚੇ ਨਾਲ ਥੋੜ੍ਹਾ ਜਿਹਾ ਮੇਰਾ ਨੁਕਸਾਨ ਹੋ ਗਿਆ। ਚੱਲ ਜੋ ਆਏ ਜਿਵੇਂ ਹੋਇਆ ਬਸ ਠੀਕ ਹੈ ਯਾਰ, ਬਣ ਗਈ ਹੁਣ ਗੱਲ। ਹੁਣ ਮਤਲਬ ਇਹ ਨਹੀਂਗਾ ਵੀ ਕੰਮ ਮੁੜੂਗਾ, ਬਸ ਕੰਮ ਦਾ ਆਪਾਂ ਨੂੰ ਚਾਅ ਰਹਿੰਦਾ ਵੀ ਯਾਰ ਕੈਰੀਅਰ ਹੁੰਦਾ ਤੇ ਕੰਮ ਨਿਬੜ ਜਾਣਾ ਸੀਗਾ, ਤਾਂ ਕਰਕੇ। ਸੋ ਆਹ ਕੈਰੀਅਰ ਆਪਣਾ ਬਣਿਆ ਸੀਗਾ, ਤੇ ਹੁਣ ਤੁਸੀਂ ਕਮੈਂਟਾਂ 'ਚ ਦੱਸਿਓ ਵੀ ਕਿਹੋ ਜਿਹਾ ਬਣਿਆ ਕੈਰੀਅਰ, ਠੀਕ ਹੈ। ਤੇ ਇਹ ਹੁਣ ਹੋ ਗਏ ਸੱਤ ਅੱਠ ਮਹੀਨੇ, ਤੇ ਹੁਣ ਇਹ ਇੱਥੇ ਇੱਥੋਂ ਇੱਥੋਂ ਤੋਂ ਕਿਤੇ ਕਿਤੇ ਜੰਗਾਲ ਮਾੜੀ ਮੋਟੀ ਪੈਂਦੀ ਜਾਂਦੀ ਆ। ਕੋਈ ਨਾ ਇਹ ਤਾਂ ਪੇਂਟ ਹੋ ਜਾਊਗਾ, ਪਰ ਇਹ ਮੈਨੂੰ ਕਿਸੇ ਵੀਰਾਂ ਨੇ ਦੱਸਿਆ ਸੀਗਾ ਵੀ ਕਾਫੀ ਹੈਵੀ ਬਣਿਆ ਹੋਇਆ ਹੈ, ਠੀਕ ਹੈ, ਹੈਵੀ ਬਹੁਤ ਬਣਿਆ ਹੋਇਆ, ਭਾਰਾ ਵਾ ਕਾਫੀ ਹੈ। ਬਾਕੀ ਓਕੇ ਆ, ਬਹੁਤ ਵਧੀਆ ਬਣਿਆ, ਕੋਈ ਏਡਾ ਮਾੜਾ ਨਹੀਂਗਾ, ਬਹੁਤ ਵਧੀਆ ਬਣਿਆ। ਬਾਕੀ ਤੁਸੀਂ ਕਮੈਂਟਾਂ 'ਚ ਦੱਸੋ ਤੁਹਾਨੂੰ ਕਿਵੇਂ ਲੱਗਿਆ ਕੈਰੀਅਰ। ਫਰੰਟ 'ਚੋਂ ਤੁਹਾਨੂੰ ਦਿਖਾ ਦਿੰਦੇ ਹਾਂ।